ਵਿਜੇ ਦੀ ਭਾਬੋ, ਜਿਵੇਂ ਜਾਣਦੀ ਏਂ ਮੇਰਾ ਇਹ ਵੇਲਾ ਸਾਰ। ਮਰਦੇ ਦਮ ਤੱਕ ਮੈਂ ਤੇਰਾ ਅਹਿਸਾਨ ਨਾ ਭੁੱਲਾਂਗੀ। ਰਾਧੀ ਨੇ ਜਮਨਾ ਦੇ ਗੋਡੀਂ ਹੱਥ ਲਾ ਕੇ ਬੜੇ ਤਰਲੇ ਨਾਲ ਕਿਹਾ। ਰਾਧੀ, ਮੈਂ ਤਾਂ ਆਪ ਈ ਤੇਰਾ ਬਥੇਰਾ ਖ਼ਿਆਲ ਰੱਖਦੀ ਆਂ, ਪਰ। ਜਮਨਾ ਨੇ ਬੜੇ ਹੈਂਕੜ ਭਰੇ ਤੇ ਅਹਿਸਾਨ ਜਤਾਊ ਲਹਿਜੇ ਵਿੱਚ ਕਿਹਾ। ਵੇਖੀਂ ਬੇਬੇ, ਮੇਰੀ ਆਸ ਨਾ ਤੋੜੀਂ। ਸੱਚੀਂ ਪੁੱਛੇਂ ਤਾਂ ਮੈਂ ਤਾਂ ਬੈਠੀ ਈ ਤੇਰੇ ਆਸਰੇ ਆਂ। ਭਰਾ ਨੇ ਕਈ ਵੇਰ ਕਿਹਾ ਏ ਅਖੇ ਮੇਰੇ ਕੋਲ ਚੱਲ ਫਿਰ, ਪਰ ਮੈਂ ਮਰਨ ਵਾਲੇ ਦਾ ਥਾਂ ਛੱਡ ਕੇ ਕਿਵੇਂ ਚਲੀ ਜਾਵਾਂ? ਫਿਰ ਤੁਹਾਡਾ ਮੈਨੂੰ ਰੱਬ ਵਰਗਾ ਆਸਰਾ ਏ। ਤੇ ਇਹ ਤਾਂ ਕਾਜ ਈ ਤੁਹਾਡੇ ਮਿਲਖੀ ਦਾ ਹੋਇਆ। ਮਿਲਖੀ ਤੁਹਾਡਾ ਪਹਿਲਾਂ ਤੇ ਮੇਰਾ ਪਿੱਛੋਂ। ਆਹਨੀ ਆਂ ਜਿਉਂਦਿਆਂ ਜਿਉਂਦਿਆਂ ਵਿਚਾਰੇ ਦਾ ਘਰ ਵੱਸ ਪਵੇ। ਇੱਕ ਵਾਰ ਨੂੰਹ ਦਾ ਘੁੰਡ ਚੁੱਕ ਕੇ ਵੇਖ ਜਾਵਾਂ, ਫੇਰ ਮੈਨੂੰ ਕੋਈ ਚਿੰਤਾ ਨਹੀਂ। ਹੋਰ ਪੋਤਰੇ ਪੋਤਰੀਆਂ ਵੇਖਣੇ ਤਾਂ ਭਾਵੇਂ ਕਰਮਾਂ 'ਚ ਨਾ ਹੋਣ, ਇੰਨਾ ਈ ਸਹੀ। ਤੇ ਆਪ ਤਾਂ ਹੁਣ ਵੇਹਨੀ ਏਂ, ਕੰਧੀ ਉੱਤੇ ਰੁੱਖੜਾ ਕਦ ਤੱਕ ਕਰੇ ਵਸਾਹ। ਰਾਧੀ ਨੇ ਲੰਮਾ ਸਾਰਾ ਠੰਡਾ ਸਾਹ ਖਿੱਚਿਆ। ਦਿਨੋਂ ਦਿਨ ਕਮਜ਼ੋਰ ਹੋ ਰਿਹਾ ਸਰੀਰ ਉਹਨੂੰ ਮੌਤ ਵੱਲ ਭੱਜਾ ਜਾ ਰਿਹਾ ਅਨੁਭਵ ਹੋ ਰਿਹਾ ਸੀ। ਨੀ ਹੌਸਲਾ ਕਰ, ਐਵੇਂ ਜੀਅ ਛੋਟਾ ਨਹੀਂ ਕਰੀਦਾ। ਤੈਥੋਂ ਵੱਡੀਆਂ ਵੱਡੀਆਂ ਦਮ ਦਮ ਕਰਦੀਆਂ ਫਿਰਦੀਆਂ ਨੇ ਤੇ ਤੂੰ ਤਾਂ ਅਜੇ ਕੱਲ੍ਹ ਦੀ ਗੱਲ ਏ ਸਾਡੇ ਹੱਥਾਂ ਵਿੱਚ ਆਈ ਏਂ। ਮੇਰੀ ਆਖੀ ਯਾਦ ਰੱਖੀਂ, ਤੂੰ ਬੜੇ ਸੁੱਖ ਵੇਖੇਂਗੀ। ਦੇਵੀ ਮਾਤਾ ਕੋਲੋਂ ਪੁੱਤ ਦੀ ਸੁੱਖ ਮੰਗਿਆ ਕਰ। ਜਮਨਾ ਆਪਣੀ ਸ਼ੋਭਾ ਸੁਣ ਕੇ ਖੁਸ਼ ਹੋ ਗਈ। ਉਹ ਵਡਿਆਈ ਦੀ ਭੁੱਖੀ ਸੀ। ਥੋੜ੍ਹੀ ਜਿਹੀ ਹਵਾ ਮਿਲਣ 'ਤੇ ਹੀ ਉਹ ਫੁੱਲ ਜਾਇਆ ਕਰਦੀ ਸੀ। ਬੇਬੇ, ਤੇਰਾ ਮੂੰਹ ਸੁਲੱਖਣਾ ਹੋਵੇ। ਤੇਰੇ ਪੈਰਾਂ ਦੀ ਖਰੈਤ ਮਿਲਖੀ ਰਹਿੰਦੀ ਦੁਨੀਆਂ ਤੱਕ ਜਿਉਂਦਾ ਰਹੇ। ਵਿਚਾਰਾ ਮਰਨ ਵਾਲਾ ਕੁਛ ਨਾ ਵੇਖ ਗਿਆ। ਹੱਛਾ, ਉਹਦੀ ਨਿਸ਼ਾਨੀ ਮੇਰੀਆਂ ਅੱਖਾਂ ਸਾਹਵੇਂ ਨਵੀਂ ਨਰੋਈ ਰਹੇ। ਸੋਚਦੀ ਆਂ ਇੱਕ ਵਾਰ ਸਿਰੋਂ ਭਾਰ ਲਹਿ ਜਾਏ। ਹੁਣ ਆਪਣੇ ਸਿਰ 'ਤੇ ਜੋ ਆਣ ਪਈ, ਉਹ ਜਿਉਂਦਾ ਹੁੰਦਾ ਤਾਂ ਮੈਨੂੰ ਕਾਹਦਾ ਝੋਰਾ ਸੀ। ਰਾਧੀ ਦੀਆਂ ਅੱਖਾਂ ਭਰ ਆਈਆਂ। ਉਹਨੇ ਪਾਸੇ ਮੂੰਹ ਕਰਕੇ ਸਿਰ ਦੇ ਪੱਲੇ ਨਾਲ ਹੰਝੂ ਪੂੰਝ ਘੱਤੇ। ਉਹ ਲੌਢੇ ਵੇਲੇ ਦੀ ਜਮਨਾ ਦੇ ਗੋਡੇ ਕੋਲ ਬੈਠੀ ਖੁਸ਼ਾਮਦ ਕਰ ਰਹੀ ਸੀ। ਰਾਧੀ ਜਮਨਾ ਦੀ ਇੱਕ ਕਮਜ਼ੋਰੀ ਤੋਂ ਜਾਣੂ ਸੀ ਕਿ ਮਗਰਲੀ ਵਡਿਆਈ ਦੀ ਬੜੀ ਭੁੱਖੀ ਹੈ। ਰਾਧੀ ਨੂੰ ਇਹ ਵੀ ਭਰੋਸਾ ਸੀ ਕਿ ਇਹ ਮਿੰਨਤ ਤਰਲਾ ਕੀਤਾ ਅਸਲੋਂ ਖਾਲੀ ਨਹੀਂ ਜਾਵੇਗਾ। ਸਿਆਣੇ ਆਂਹਦੇ ਨੇ, ਲੋੜ ਵੇਲੇ ਤਾਂ ਕਿਸੇ ਨੇ ਗਧੇ ਨੂੰ ਬਾਪ ਕਹਿ ਦਿੱਤਾ ਸੀ ਤੇ ਜਮਨਾ ਤਾਂ ਰਾਧੀ ਦੀ ਮੁਹੱਲੇ ਵਿੱਚੋਂ ਜਠਾਣੀ ਲੱਗਦੀ ਸੀ। ਜ਼ਬਾਨੀ ਉਸਤਤ ਕਰਨ ਦੇ ਨਾਲ ਰਾਧੀ ਨੇ ਤਿੰਨ ਚਾਰ ਵਾਰ ਜਮਨਾ ਦੇ ਪੈਰੀਂ ਹੱਥ ਵੀ ਲਾਇਆ। ਅੜੀਏ ਰਾਧੀ, ਜਮਨਾ ਨੇ ਪਸੀਜ ਕੇ ਕਿਹਾ, ਇਸ ਵੇਲੇ ਹੱਥ ਤਾਂ ਮੇਰਾ ਵੀ ਕੁਛ ਤੰਗ ਏ, ਪਰ ਤੈਨੂੰ ਘਰ ਆਈ ਨੂੰ ਨਹੀਂ ਮੋੜਿਆ ਜਾਂਦਾ। ਨਾਲੇ ਮਿਲਖੀ ਤਾਂ ਮੇਰੇ ਵਿਜੇ ਦਾ ਬੇਲੀ ਹੋਇਆ। ਤੂੰ ਹੋਰ ਜਿੱਥੋਂ ਕਿਸੇ ਤੋਂ ਪੁੱਛਣਾ ਏ, ਪੁੱਛ ਦੱਸ।
ਮੈਂ ਜਿਹੜੇ 10-20 ਪੁੱਜਣ ਸਰਨਗੇ, ਦੇ ਦਿਆਂਗੀ। ਬੇਬੇ, ਤੇਰੇ ਕੋਲੋਂ ਲੈ ਕੇ ਮੈਂ ਫੇਰ ਕਿਸੇ ਵੱਲੇ ਜਾਵਾਂਗੀ? ਸੁੱਖ ਨਾਲ ਸ਼ਗਨਾਂ ਦਾ ਕੰਮ, ਮੈਂ ਐਵੇਂ ਕਿਸੇ ਕੋਲੋਂ ਨਾਂਹ ਕਿਉਂ ਸੁਣਾਂ? ਤੇ ਦਸਾਂ-ਵੀਹਾਂ ਨਾਲ ਇਹ ਕੰਮ ਨਹੀਂ ਸਰਨਾ, ਮੈਂ ਤਾਂ ਪੂਰਾ 100 ਲੈਣਾ ਏ। ਬੜੀ ਖੁਸ਼ੀ ਨਾਲ ਆਪਣਾ ਵਿਹਾਰ ਲਾਹ ਲਵੀਂ। ਵਿਹਾਰ ਤੈਥੋਂ ਈ ਲੈਣਾ ਏ, ਪਰ ਇਸ ਵੇਲੇ ਇੰਨੇ ਹੈ ਨਹੀਂ ਕੋਲ, ਜਿੰਨੇ ਹੈਗੇ ਨੇ ਤੂੰ ਓਨੇ ਲੈ ਜਾਈਂ। ਜਮਨਾ ਪਛਤਾ ਰਹੀ ਸੀ ਕਿ ਉਹਨੇ ਕਾਹਲੀ ਵਿੱਚ ਕਿਉਂ ਆਖ ਦਿੱਤਾ ਕਿ ਉਹਦੇ ਕੋਲੋਂ ਉਹ ਵਿਆਜ ਨਹੀਂ ਲਵੇਗੀ। ਨਾ ਬੇਬੇ, ਇਉਂ ਨਹੀਂ ਮੈਂ ਖਹਿੜਾ ਛੱਡਣਾ। ਅਖੇ ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ। ਐਡੀ ਸ਼ਾਹਣੀ ਕੋਲੋਂ ਮੰਗ ਕੇ ਵੀ ਹੋਰਾਂ ਅੱਗੇ ਹੱਥ ਅੱਡਣਾ ਪਿਆ ਤਾਂ ਕੀ ਸੁਆਦ ਹੋਇਆ? ਮੈਂ ਤਾਂ ਪੂਰੇ ਲੈਣੇ ਨੇ, ਭਾਵੇਂ ਕਿਤੋਂ ਲਿਆ ਕੇ ਦੇ। ਰਾਧੀ ਵੀ ਵਿਚਲੀ ਗੱਲ ਸਮਝਦੀ ਸੀ। ਉਹ ਜਾਣਦੀ ਸੀ ਕਿ ਹੁਣ ਵਿਆਜ ਦਾ ਫੈਸਲਾ ਕਰਨ ਵਾਲਾ ਬਾਕੀ ਹੈ, ਪੈਸੇ ਮਿਲ ਜਾਣਗੇ। ਕਿਤੋਂ ਲਿਆ ਕੇ ਦੇਣ ਦੀ ਗੱਲ ਕਰਦੀ ਏਂ ਤਾਂ ਇੱਕ ਸ਼ਾਹੂਕਾਰਨੀ ਹੈ ਤਾਂ ਸਹੀ, ਪਰ ਉਸ ਤੋਂ ਮੰਗਣ ਨੂੰ ਜੀਅ ਨਹੀਂ ਕਰਦਾ। ਅੜੀਏ, ਉਹ ਵਿਆਜ ਬੜਾ ਲੈਂਦੀ ਏ। ਮੈਂ ਨਹੀਂ ਜਾਣਦੀ, ਭਾਵੇਂ ਕਿਤੋਂ ਸਾਰ, ਮੈਂ ਤਾਂ ਲੈ ਕੇ ਹਿੱਲਣਾ ਏ। ਰਾਧੀ ਨੇ ਜ਼ੋਰ ਜਤਾਉਂਦਿਆਂ ਕਿਹਾ। ਤੇ ਵਿਆਜ ਜੋ ਤੂੰ ਕਰ ਆਵੇਂਗੀ, ਤੂੰ ਮੈਨੂੰ ਘਰ ਗੁਆਊ ਥੋੜ੍ਹੀ ਏਂ। ਨਾ, ਮੈਂ ਤਾਂ ਉਹਦੇ ਨਾਲ ਘੱਟ ਹੀ ਕਰਾਂਗੀ। ਲੋਕਾਂ ਕੋਲੋਂ ਉਹ ਆਨਾ ਰੁਪਈਆ ਲੈਂਦੀ ਏ, ਪਰ ਮੈਂ ਟਕੇ ਤੋਂ ਵੱਧ ਦੇਣ ਲੱਗੀ ਆਂ। ਮੈਨੂੰ ਤੂੰ ਨੇੜੇ ਕਿ ਉਹ? ਜਮਨਾ ਨੇ ਟਕੇ ਰੁਪਏ ਵਿਆਜ ਦੇ ਨਾਲ-ਨਾਲ ਆਪਣਾ ਅਹਿਸਾਨ ਵੀ ਕਾਇਮ ਰੱਖਣਾ ਜ਼ਰੂਰੀ ਸਮਝਿਆ। ਅਖੀਰ ਅਗਲੇ ਦਿਨ ਜਮਨਾ ਨੇ ਰਾਧੀ ਨੂੰ 50 ਰੁਪਏ ਦੇ ਦਿੱਤੇ ਤੇ ਵਿਆਜ ਟਕਾ ਰੁਪਈਆ, ਭਾਵ 3 ਰੁਪਏ ਦੇ ਆਨੇ ਸੈਂਕੜੇ ਮਗਰ ਮਹੀਨੇ ਦਾ ਠਹਿਰਾ ਲਿਆ। ਗਰੀਬ ਰਾਧੀ ਨੇ ਇਹ ਵੀ ਗਨੀਮਤ ਸਮਝਿਆ। 15 ਦਿਨ ਬੂਹੇ-ਬੂਹੇ ਦੰਦੀਆਂ ਠਿਣਕ ਕੇ ਰਾਧੀ ਨੇ 150 ਰੁਪਇਆ ਉਧਾਰ ਲਿਆ। ਉਹਦੀ ਆਪਣੀ 7-8 ਵਰ੍ਹਿਆਂ ਦੀ ਕਮਾਈ ਸਭੋ 100 ਰੁਪਏ ਜਮ੍ਹਾਂ ਸਨ। ਹਾਂ, ਉਹਦੇ ਵਿਆਹ ਦੀ ਨਿਸ਼ਾਨੀ 2.5 ਤੋਲੇ ਸੋਨਾ ਜ਼ਰੂਰ ਪਿਆ ਸੀ। ਇੰਨੇ ਨਾਲ ਹੀ ਰਾਧੀ ਨੇ ਸਾਰੇ ਕੰਮ ਸਾਰਨੇ ਸਨ। ਮਾਇਆ, ਲੈ ਆਈ ਮੇਰੇ ਹੱਥ ਪੱਲੇ ਸਭ ਕੁਝ। ਰਾਧੀ ਨੇ ਆਪਣਾ ਸਾਰਾ ਛਿੱਚ-ਪੱਤ ਭੈਣ ਦੇ ਸਾਹਮਣੇ ਧਰਦਿਆਂ ਬੜੀ ਨਿਮਰਤਾ ਨਾਲ ਕਿਹਾ। ਸੱਤਿਆ ਵੀ ਤੇਰੀ ਤੇ ਮਿਲਖੀ ਵੀ ਤੇਰਾ, ਦੋਹੀਂ ਘਰੀਂ ਤੂੰ ਹੀ ਸਭ ਕੁਝ ਕਰਨਾ ਏ। ਰਤਨ ਨਾਲ ਸਲਾਹ ਕਰਕੇ ਜਿਵੇਂ ਠੀਕ ਸਮਝੇਂ ਵਰਤ ਲੈ। ਇਸੇ ਵਿੱਚੋਂ ਲੀੜੇ ਕੱਪੜੇ ਬਣਨੇ ਈ ਤੇ ਇਸੇ ਵਿੱਚੋਂ ਰੋਟੀ ਟੁੱਕ ਦਾ ਸਰਨਾ ਈ। ਤੇਰੇ ਅੱਗੇ ਕਾਹਦਾ ਲੁਕਾਅ ਏ? ਇਹਨਾਂ ਵਿੱਚੋਂ ਵੀ 150 ਹੱਥ ਉਧਾਰ ਫੜਿਆ ਈ। ਤੈਨੂੰ ਪਤਾ ਏ, ਜਿੱਦਣ ਉਹ ਮਰਿਆ ਸੀ, ਮੇਰੇ ਸਿਰ 'ਤੇ 100 ਰੁਪਈਆ ਸੀ ਆਂਢ-ਗੁਆਂਢ ਦਾ। ਜੋ ਘਰ ਦੀ ਝੂਣ-ਭੂਣ ਸੀ, ਸਭ ਉਹਦੀ ਬਿਮਾਰੀ 'ਤੇ ਲੱਗ ਗਈ ਸੀ। ਨਾ ਉਹ ਆਪ ਰਿਹਾ, ਨਾ ਘਰ ਦਾ ਕੁਛ। ਉਹ ਬਚ ਜਾਂਦਾ ਤਾਂ ਭਾਵੇਂ ਮੇਰੇ ਤਨ ਦੇ ਕੱਪੜੇ ਵੀ ਵਿਕ ਜਾਂਦੇ। ਮੈਨੂੰ ਮਾਸਾ ਅਫ਼ਸੋਸ ਨਹੀਂ ਸੀ। ਮੈਂ ਤਾਂ ਇਹ ਟੂੰਬਾਂ ਵੀ ਲਾਹ ਕੇ ਦੇ ਦਿੱਤੀਆਂ ਸਨ, ਪਰ ਉਹ ਨਾ ਮੰਨਿਆ। ਅਖੇ ਇਹ ਮਾਂ ਦੇ ਹੱਥਾਂ ਦੀ ਸਾਡੇ ਕੋਲ ਅਮਾਨਤ ਏ, ਇਹ ਮਿਲਖੀ ਦੀ ਵਹੁਟੀ ਨੂੰ ਪਾਵਾਂਗੇ। ਸੋ ਭੈਣਾ, ਇਹ ਜਿਹਦੀ ਚੀਜ਼ ਏ, ਉਹਦੇ ਹਵਾਲੇ। ਸੱਤਿਆ ਰਾਣੀ ਦੀ ਦਦੇਸ ਦੀ ਦੌਲਤ।
ਹੋਰ ਮੈਂ ਨਿਮਾਣੀ ਕੀ ਪਾਉਣ ਜੋਗੀ ਆਂ? ਉੱਤੋਂ ਸੋਨੇ ਨੂੰ ਅੱਗ ਲੱਗੀ ਹੋਈ ਏ, ਗਲ ਗਏ 18-19 ਰੁਪਏ ਸੁਣਾਉਂਦੇ ਨੇ, ਏਸੇ ਵਿੱਚ ਭੰਨ ਘੜ ਕਰ ਕਰਾ ਲੈ। ਅਮੀਰ ਹੋਵੇ ਭਾਵੇਂ ਗਰੀਬ, ਥਾਂ ਤਾਂ ਸਾਰੇ ਪੂਰੇ ਕਰਨੇ ਹੀ ਹੋਏ ਨਾ। ਇੱਕ ਤੋਲਾ ਸੋਨਾ ਹੋਰ ਖਰੀਦ ਕੇ ਤੇ 2.5 ਤੋਲੇ ਪਹਿਲਾਂ ਪਾ ਕੇ ਸੱਤਿਆ ਵਾਸਤੇ ਗਹਿਣੇ ਬਣਾਏ ਗਏ। ਇੱਕ ਤੋਲਾ ਸੋਨਾ ਸੱਤਿਆ ਦੀ ਚਾਚੀ ਚਾਚੇ ਨੇ ਵੀ ਪਾਇਆ। ਰਾਧੀ ਨੇ ਦੋ ਗਹਿਣੇ ਨੂੰਹ ਦੇ ਪੈਰਾਂ ਵਾਸਤੇ ਚਾਂਦੀ ਦੇ ਵੀ ਬਣਵਾਏ। ਫਿਰ ਵਰੀ ਦੀ ਵਾਰੀ ਆਈ। ਕੱਪੜਾ ਭਾਵੇਂ ਕਾਫ਼ੀ ਸਸਤਾ ਸੀ, ਪਰ ਰਾਧੀ ਕੋਲ ਪੈਸੇ ਹੀ ਕਿੰਨੇ ਸਨ। ਗਰੀਬੀ ਦਾਵੇ ਦੇ ਤਿੰਨ ਵਰੀ ਦੇ ਸੂਟ, ਇੱਕ ਮੂੰਹ ਵਿਖਾਈ ਦਾ ਤੇ ਇੱਕ ਮੋੜਵਾਂ। ਇੱਕ ਸੂਟ ਉੱਤੇ ਰਾਧੀ ਨੇ ਗੋਟਾ ਵੀ ਲੁਆਇਆ। ਵੇਖਣ ਵਾਲੀਆਂ ਨੱਕ ਚੜ੍ਹਾ ਕੇ ਆਖਿਆ, "ਨੀ ਇੱਕ ਪੁੱਤਰ ਵਿਆਹੁਣਾ ਸੂ ਤੇ ਵਰੀ ਉੱਤੇ ਗੋਟਾ ਝੂਠਾ ਲੁਆ ਧਰਿਆ ਸੂ, ਵੇਖ ਲਿਓ 6 ਮਹੀਨਿਆਂ 'ਚ ਹੀ ਰੰਗ ਫਿਟਕ ਜਾਣਾ ਏ।" "ਨੀ ਰੰਡੀ ਜਨਾਨੀ ਵਿਚਾਰੀ ਹੋਰ ਸੁੱਚਾ ਲੁਆਉਂਦੀ ਵੀ ਕਿੱਥੋਂ?" ਕੋਲੋਂ ਦੂਸਰੀ ਦੀ ਆਵਾਜ਼ ਆਈ। ਰਾਧੀ ਸੁੱਚਾ ਗੋਟਾ ਵੀ ਲੁਆ ਦਿੰਦੀ ਤਾਂ ਲੋਕਾਂ ਨੇ ਝੂਠਾ ਹੀ ਕਹਿਣਾ ਸੀ। ਗਰੀਬ ਨੇ ਖਾਲਸ ਸੋਨੇ ਦੀ ਛਾਪ ਪਾਈ ਹੋਵੇ ਤਾਂ ਜਾਣੂ ਦੁਨੀਆ ਬਿਨਾਂ ਪਰਖੇ ਹੀ ਫੈਸਲਾ ਦੇ ਦੇਵੇਗੀ, ਨਿਰਾ ਮੁਲੰਮਾ ਹੈ, ਰੋਲਡ ਗੋਲਡ। ਰੋਲਡ ਗੋਲਡ ਵੀ ਵਧੀਆ ਨਹੀਂ, ਘਟੀਆ ਹੈ। ਐਵੇਂ ਚਮਕਦਾਰ ਪਾਣੀ ਚੜ੍ਹਾਇਆ ਹੋਇਆ ਏ। ਹੋਰ ਇਹ ਹੋ ਗਿਆ ਏ ਸੋਨੇ ਦੀਆਂ ਛਾਪਾਂ ਪਾਉਣ ਵਾਲਾ। ਰਾਧੀ ਦੇ ਢੋਇਆਂ ਗਹਿਣਿਆਂ ਨੂੰ ਵੀ ਲੋਕਾਂ ਬੜਾ ਉਲਟਾ-ਪਲਟਾ ਕੇ ਵੇਖਿਆ। ਕਈ ਤਾਂ ਇੰਨੀ ਸ਼ੱਕ ਦੀ ਨਜ਼ਰ ਨਾਲ ਵੇਖਦੀਆਂ ਸਨ ਕਿ ਉਹਨਾਂ ਦੀ ਪੇਸ਼ ਜਾਂਦੀ ਤਾਂ ਉਸੇ ਵੇਲੇ ਕਿਸੇ ਪਾਰਖੂ ਸਰਾਫ਼ ਨੂੰ ਬੁਲਾ ਕੇ ਕਸਵੱਟੀ ਉੱਤੇ ਲਾ ਕੇ ਸੱਚ ਝੂਠ ਨਿਤਾਰ ਲੈਂਦੀਆਂ। ਵਰੀ ਦੀ ਸਲੌਤ ਵੀ ਬਹੁਤੀਆਂ ਨੇ ਇਸੇ ਤਰ੍ਹਾਂ ਕੀਤੀ। "ਚੰਗੀ ਏ ਭੈਣਾ, ਸਭ ਕੁਝ ਸੋਹਣਾ ਏ। ਗਰੀਬਾਂ ਵਿੱਚ ਤਾਂ ਟਾਸਾ ਈ ਪ੍ਰਧਾਨ ਏ, ਸੁਣ ਕੁੱਕੜਾ।" ਰਾਧੀ ਨੇ ਸੱਤਿਆ ਦੇ ਛੋਟੇ ਭਰਾ ਤੇ ਮਾਇਆ ਦੇ ਅਯਾਣਿਆਂ ਦੇ ਵੀ ਲੀੜੇ ਬਣਾਏ। ਮਾਇਆ ਦੇ ਹਟਕਦਿਆਂ ਵਰਜਦਿਆਂ ਰਾਧੀ ਨੇ ਉਹਦਾ ਸੂਟ ਵੀ ਧਰਿਆ। "ਭੈਣ, ਇਹ ਫੱਬਦਾ ਨਹੀਂ, ਮੈਂ ਤਾਂ ਸੱਤਿਆ ਦੀ ਚਾਚੀ ਹੋਈ," ਮਾਇਆ ਨੇ ਨਾਂਹ ਕਰਦਿਆਂ ਕਿਹਾ ਸੀ। "ਫੱਬਦਾ ਕਿਉਂ ਨਹੀਂ? ਤੂੰ ਨਾਲੇ ਮਿਲਖੀ ਦੀ ਮਾਸੀ ਹੋਈਓਂ, ਨਾਲੇ ਵਿਚੋਲਣ।" "ਮਾਇਆ, ਮੇਰੇ ਕੋਲ ਦੇਣ ਨੂੰ ਹੈ ਈ ਕੀ? ਮੇਰਾ ਵੱਸ ਚੱਲਦਾ ਤਾਂ ਤੈਨੂੰ ਰੇਸ਼ਮ ਦੇ ਬਣਾ ਕੇ ਦੇਂਦੀ। ਕਿਤੇ ਅੱਜ ਮਰਨ ਵਾਲਾ ਜਿਉਂਦਾ ਹੁੰਦਾ ਤਾਂ।" ਰਾਧੀ ਦੀ ਅੱਧਿਓਂ ਬਹੁਤੀ ਸੁਰਤ ਆਪਣੇ ਪਤੀ ਵਿੱਚ ਹੀ ਉਲਝੀ ਰਹਿੰਦੀ ਸੀ। ਮਾਂ ਨੇ ਮਿਲਖੀ ਦੇ ਸਾਰੇ ਸ਼ਗਨ ਮਨਾਏ, ਨਾਨਕਿਆਂ ਦਾ ਲਿਆਂਦਾ ਹੋਇਆ ਹੱਥ ਭਰਾ ਪਾਇਆ, ਪੈਂਚ ਪਾਂਧੇ ਨੂੰ ਲਾਗ ਦੱਛਣਾ ਸਭ ਕੁਝ ਦਿੱਤਾ। ਪੁੱਤਰ ਦੀਆਂ ਘੋੜੀਆਂ ਗਾਵੀਆਂ, ਸਿਹਰੇ ਬੱਧੇ, ਘੋੜੀ ਚੜ੍ਹਾਇਆ, ਮੰਦਰ ਮੱਥਾ ਟਿਕਾਇਆ ਤੇ ਉੱਤੋਂ ਦੀ 2.5 ਮੁੱਠਾਂ ਤਾਂਬੇ ਦੇ ਪੈਸੇ ਵੀ ਸੁੱਟੇ। 10-12 ਬੰਦੇ ਮਿਲਖੀ ਨਾਲ ਜੰਝ ਗਏ। ਜੰਝ ਅੱਗੇ ਢੁਕਾਅ ਵੇਲੇ ਵਾਜਾ ਵੀ ਵੱਜਿਆ ਤੇ ਰਾਤ ਨੂੰ ਰੋਟੀ ਖਾਣ ਵੇਲੇ 5-7 ਹਵਾਈਆਂ ਤੇ ਗੋਲੇ ਚਲਾ ਕੇ ਆਤਿਸ਼ਬਾਜ਼ੀ ਦਾ ਸ਼ਗਨ ਵੀ ਕੀਤਾ ਗਿਆ। ਥੋੜ੍ਹੀ ਬਹੁਤੀ ਸੁੱਟ ਵੀ ਹੋਈ। ਵਿਆਹ ਦੇ ਮੰਤਰ ਪੜ੍ਹਨ ਵੇਲੇ ਪਾਂਧੇ ਨੇ ਬਿਨਾਂ ਰੋਹ ਰਿਆਇਤ ਦੇ ਪੂਰੀ ਦੱਛਣਾ ਵਸੂਲ ਕੀਤੀ ਤੇ ਨਕਲੀਏ ਵੀ ਚਪੜਾਸ ਖੜਕਾ ਕੇ ਰੁਪਈਆ ਲੈ ਗਏ। ਪਿਛਲੇ ਪਹਿਰ 12 ਸਾਲ ਦੀ ਸੱਤਿਆ ਫੁਲਕਾਰੀਆਂ ਤਾਣੇ ਡੋਲੇ ਵਿੱਚ ਬਹਿ ਕੇ ਰਾਧੀ ਦੇ ਘਰ ਆ ਗਈ।
ਰਾਧੀ ਦੀ ਉਮਰ ਭਰ ਦੀ ਸੱਧਰ ਪੂਰੀ ਹੋ ਗਈ। ਉਹਦਾ ਮਿਲਖੀ ਵਿਆਹਿਆ ਗਿਆ। 12 ਸਾਲ ਦੀ ਸੱਤਿਆ ਨੂੰਹ ਬਣ ਕੇ ਉਹਦੇ ਘਰ ਆ ਗਈ। ਮਾਂ ਨੇ ਬੂਹੇ ਵਿੱਚ ਖਲੋ ਕੇ ਨੂੰਹ ਪੁੱਤਰ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ। ਉਹਨੇ ਅੰਦਰ ਵਿਛੀ ਹੋਈ ਚਾਦਰ ਉੱਤੇ ਬਹਾ ਕੇ ਨੂੰਹ ਨੂੰ ਬੁਰਕੀਆਂ ਦਿੱਤੀਆਂ। ਇੱਕ ਸੂਟ 'ਤੇ ਤਿੰਨਾਂ ਮਾਸਿਆਂ ਦੀ ਛਾਪ ਨਜ਼ਰਾਨਾ ਧਰ ਕੇ ਉਹਨੇ ਨੂੰਹ ਦਾ ਘੁੰਡ ਚੁੱਕਿਆ। ਜਾਪਾਨੀ ਗੁੱਡੀ ਵਾਂਗ ਸਜੀ ਹੋਈ ਸੱਤਿਆ ਉਹਨੂੰ ਬਹੁਤ ਹੀ ਪਿਆਰੀ ਲੱਗੀ। ਉਸ ਦੇ ਅੰਦਰ ਬੜੀ ਅਨੋਖੀ ਹਲਚਲ ਪੈਦਾ ਹੋਈ। ਉਹਨੇ ਨੂੰਹ ਦਾ ਮੱਥਾ ਚੁੰਮ ਕੇ ਛਾਤੀ ਨਾਲ ਘੁੱਟ ਲਿਆ। ਉਸ ਵੇਲੇ ਉਹਦੇ ਅੰਦਰੋਂ ਹੂਕ ਨਿਕਲੀ, ਕਾਸ਼, ਇਸ ਵੇਲੇ ਉਹ ਆਪ ਵੀ ਜਿਉਂਦੇ ਹੁੰਦੇ। ਰਾਧੀ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਉਹਦਾ ਸਾਰਾ ਸਰੀਰ ਕੰਬ ਰਿਹਾ ਹੈ ਤੇ ਉਹ ਹੁਣੇ ਬੇਹੋਸ਼ ਹੋ ਕੇ ਡਿੱਗ ਪਵੇਗੀ। ਹੈਂ, ਇਹ ਕਿੱਡੀ ਬੇਸ਼ਗਨੀ ਹੋਵੇਗੀ ਜੇ ਮੈਂ ਬੇਹੋਸ਼ ਹੋ ਕੇ ਡਿੱਗ ਪਵਾਂ ਤਾਂ ਲੋਕ ਕੀ ਆਖਣਗੇ, ਗੁਆਂਢਣਾਂ ਕੀ ਸਮਝਣਗੀਆਂ? ਨਹੀਂ, ਮੈਨੂੰ ਆਪਣਾ ਆਪ ਵੱਸ ਵਿੱਚ ਰੱਖਣਾ ਚਾਹੀਦਾ ਹੈ। ਤੇ ਉਹ ਛੇਤੀ ਨਾਲ ਉੱਠ ਬੈਠੀ। ਉਹਦੇ ਚਿਹਰੇ ਉੱਤੇ ਘਬਰਾਹਟ ਤੇ ਅੱਖਾਂ ਵਿੱਚ ਉਦਾਸੀ ਸੀ। ਉਹ ਮਨ ਨੂੰ ਹੋਰ ਪਾਸੇ ਲਾਉਣ ਵਾਸਤੇ ਘਰ ਦੇ ਕੰਮਾਂ ਵਿੱਚ ਰੁੱਝ ਗਈ। ਆਇਆਂ ਗਿਆਂ ਰਿਸ਼ਤੇਦਾਰਾਂ ਦਾ ਅੰਨ-ਪਾਣੀ ਧਰਮੋ ਮਹਿਰੀ ਦੀ ਸਹਾਇਤਾ ਨਾਲ ਮਿਲਖੀ ਦੀ ਮਾਮੀ ਨੇ ਕੀਤਾ, ਪਰ ਸੱਤਿਆ ਵਾਸਤੇ ਸਭ ਕੁਝ ਰਾਧੀ ਨੇ ਆਪਣੇ ਹੱਥੀਂ ਬਣਾਇਆ। ਨੂੰਹ ਨੂੰ ਉਹਨੇ ਆਪਣੇ ਹੱਥੀਂ ਰੋਟੀ ਖੁਆਈ। ਸੱਤਿਆ ਦੇ ਮੂੰਹ ਵਿੱਚ ਨਿੱਕੀਆਂ-ਨਿੱਕੀਆਂ ਬੁਰਕੀਆਂ ਦੇਂਦੀ ਰਾਧੀ ਨਾਲ-ਨਾਲ ਗੱਲਾਂ ਕਰਦੀ ਜਾਂਦੀ। ਸੱਤਿਆ ਨੇ ਇੱਕ ਦੋ ਵਾਰ ਨਾਂਹ-ਨੁੱਕਰ ਕੀਤੀ। ਸਹੇਲੀਆਂ ਨੇ ਉਹਨੂੰ ਬੜੀ ਪੱਕੀ ਕਰਕੇ ਭੇਜਿਆ ਸੀ, ਪਰ ਰਾਧੀ ਦੇ ਲਾਡ-ਪਿਆਰ ਅੱਗੇ ਸੱਤਿਆ ਨੂੰ ਸਭ ਕੁਝ ਭੁੱਲ ਗਿਆ। ਸੱਤਿਆ ਵਾਸਤੇ ਇਹ ਬਿਲਕੁਲ ਨਵਾਂ ਤਜਰਬਾ ਸੀ। ਇੰਨਾ ਜ਼ੋਰ ਦੇ ਕੇ ਅੱਜ ਤੱਕ ਉਹਨੂੰ ਕਿਸੇ ਨਹੀਂ ਸੀ ਖੁਆਇਆ। ਉਹਨੂੰ ਯਾਦ ਸੀ ਕਿ ਜੇ ਕਦੇ ਉਹ ਰੁੱਸ ਕੇ ਰੋਟੀ ਖਾਣੋਂ ਨਾਂਹ ਵੀ ਕਰਦੀ ਸੀ ਤਾਂ ਮਾਂ ਉਹਨੂੰ ਮਨਾਉਣ ਦੀ ਥਾਂ ਗੁੱਸੇ ਵਿੱਚ ਸਗੋਂ ਦੋ ਚਾਰ ਜੜ ਦਿਆ ਕਰਦੀ ਸੀ। ਉਹਨੂੰ ਚਾਚੀ ਦੇ ਬੋਲ ਵੀ ਯਾਦ ਸਨ। "ਲੈ ਖਾਂ, ਧੀਆਂ ਦਾ ਕੀ ਰਾਹ ਏ ਰੁੱਸਣ ਦਾ? ਜਿਨ੍ਹਾਂ ਪੇਕਿਆਂ ਘਰ ਮੂੰਹ ਸਜਾਉਣਾ ਸਿੱਖ ਲਿਆ, ਸਹੁਰੇ ਘਰ ਉਹਨਾਂ ਦਾ ਕਿਵੇਂ ਗੁਜ਼ਾਰਾ ਹੋਊ?" ਹਾਂ, ਇੱਕ ਦਿਨ ਚਾਚਾ ਵੀ ਕੋਲ ਸੀ। ਉਹਨੇ ਵੀ ਇੰਨਾ ਹੀ ਕਿਹਾ ਸੀ, "ਤੁਸੀਂ ਪੁੱਛ-ਪੁੱਛ ਕਰਕੇ ਬੱਚਿਆਂ ਦਾ ਸੁਭਾਅ ਵਿਗਾੜ ਦੇਂਦੀਆਂ ਜੇ। ਅਯਾਣਾ ਰੁੱਸ ਪਵੇ ਤਾਂ ਉਹਨੂੰ ਕਦੇ ਨਾ ਮਨਾਈਏ। ਚੰਗੇਰ ਵਿੱਚ ਕੱਜ ਦਿਓ ਰੋਟੀ, ਭੁੱਖ ਲੱਗੇਗੀ ਤਾਂ ਆਪੇ ਖਾ ਲਵੇਗੀ।" ਪਰ ਇੱਥੇ ਉਹ ਰੁੱਸੀ ਵੀ ਨਹੀਂ ਸੀ ਤੇ ਰਾਧੀ ਉਹਨੂੰ ਖੁਸ਼ਾਮਦਾਂ ਕਰਕੇ ਰੋਟੀ ਖੁਆ ਰਹੀ ਸੀ। ਪਹਿਲਾ ਪ੍ਰਭਾਵ ਸੱਤਿਆ ਦੇ ਦਿਲ 'ਤੇ ਪਿਆ ਕਿ ਉਹਦੀ ਸੱਸ ਬੜੀ ਚੰਗੀ ਹੈ, ਜਿਹੜੀ ਉਹਦੀਆਂ ਇੰਨੀਆਂ ਖਾਤਰਾਂ ਕਰਦੀ ਹੈ। ਨਵਾਂ ਘਰ ਸੱਤਿਆ ਨੂੰ ਚੰਗਾ-ਚੰਗਾ ਲੱਗਾ। ਘਰ ਦੇ ਦੋਵੇਂ ਜੀਅ ਸਨ। ਮਿਲਖੀ ਤਾਂ ਖ਼ੈਰ ਉਹਦਾ ਹੈਗਾ ਹੀ ਆਪਣਾ ਸੀ। ਉਹ ਉਹਨੂੰ ਇੰਨਾ ਪਿਆਰ ਕਰਦਾ ਸੀ, ਇੰਨਾ ਪਿਆਰ ਜਿੰਨਾ ਕਿਸੇ ਨੂੰ ਕਦੇ ਕਿਸੇ ਨੇ ਨਾ ਕੀਤਾ ਹੋਵੇ। ਪਰ ਉਹਦੀ ਸੱਸ ਵੀ ਚੰਗੀ ਸੀ, ਉਹ ਵੀ ਉਹਨੂੰ ਪਿਆਰ ਕਰਦੀ ਸੀ।
Please like, share and subscribe.